ਹੈਰਾਨੀ ਆ ਕਿ ਤੁਹਾਡੇ ਪਿਤਾ ਜੀ ਗੁਜ਼ਰ ਗਏ, ਚਲੋ ਹਮਦਰਦੀ ਵੀ ਹੈ, ਲੇਕਿਨ ਅਜਿਹੇ ਮੌਕੇ ਤਾਂ ਜਿਹੜੇ ਭਰਾ ਆ ਉਹ ਇਕੱਠੇ ਹੋ ਜਾਂਦੇ ਹੁੰਦੇ ਆ।
ਹਾਂਜੀ,
ਪਿੰਡ ਵਿੱਚ ਦੋ ਥਾਈਂ ਤੁਹਾਡੇ ਪਿਤਾ ਦੀ ਅੰਤਿਮ ਅਰਦਾਸ ਕੀਤੀ ਗਈ, ਇਹਦੇ ਪਿੱਛੇ ਕਾਰਨ ਕੀ ਹੈ?
ਬਿਲਕੁਲ। ਹਾਂਜੀ ਨਿਰੀ ਜੀ, ਕਾਰਨ ਇਹ ਉਹਨਾਂ ਨੂੰ ਸੁਨੇਹਾ ਆਇਆ ਮੇਰਾ, ਜੇ ਤੁਸੀਂ $100 ਕਮਾਉਂਦੇ ਆ, ਘਰੇ ਪੈਸੇ ਭੇਜੋ, ਪਰ $20 ਤੋਂ ਵੱਧ ਨਾ ਭੇਜੋ। ਉਹਨੇ ਦਰ ਦਰ ਠੋਕਰਾਂ ਪੈਂਦੀਆਂ ਤੇ ਇੱਥੇ ਖੂਨਾਂ 'ਚ ਪੀਕ ਪੈ ਚੁੱਕੀ ਆ।
ਕੀ ਆ?
ਗਿਲਾ ਇਹ ਜੀ, ਇੱਕ ਤਾਂ ਮੇਰੇ ਪਿਤਾ ਦੀ ਇਲਾਜ ਟਰੀਟਮੈਂਟ ਨਹੀਂ ਹੋ ਸਕੀ। ਮੈਂ ਸ਼ੁਰੂ ਕਰਵਾਈ, ਮੇਰੇ ਕੋਲ ਫਾਦਰ ਸਾਹਿਬ ਆਏ ਤੇ ਇਹ ਮੇਰਾ ਇੱਥੇ ਮੁੰਡਾ ਕੰਮ ਕਰਦਾ ਭਰਾ ਆ, ਇਹ ਲੈ ਕੇ ਗਿਆ। ਇਹਨੂੰ ਮੈਂ ਕਿਹਾ ਡੈਡੀ ਨੂੰ ਲੈ ਜਾ, ਇਲਾਜ ਕਰਵਾ ਦੇ। ਉਹ ਬਿਲਕੁਲ ਤਿਆਰ ਹੋ ਗਿਆ ਇਸ ਘਰ ਆਉਣ ਨੂੰ। ਉਸ ਉਮਰ ਦੇ ਵਿੱਚ ਕਿਹੜਾ ਇਨਸਾਨ ਨਹੀਂ ਇਹੋ ਜਿਹਾ ਇਲਾਜ ਕਰਾਊਗਾ, ਹਨਾ?
ਹੂੰ
ਉਹ ਮੈਂ ਉਸ ਪੀੜਾ ਨੂੰ ਮਹਿਸੂਸ ਕਰਦੇ ਹੋਏ ਇਹਨੂੰ ਕਹਿ ਤਾ ਕਿ ਜਿੱਥੇ ਮੇਰਾ ਬਾਪ ਕਹਿੰਦਾ ਤੂੰ ਆਪਣੀ ਮਰਜ਼ੀ ਨਹੀਂ ਕਰਨੀ, ਜਿੱਥੇ ਉਹ ਬਜ਼ੁਰਗ ਕਹਿੰਦੇ ਆ।
ਹੂੰ ਬਾਈ ਹੋ ਨਹੀਂ ਸਕਦੇ।
ਨਹੀਂ ਨਹੀਂ, ਨਹੀਂ ਹੋ ਸਕਦੀ। ਉਹਨੂੰ ਤਾਂ ਬਹੁਤ ਸਾਲ ਹੋ ਗਏ ਮਨਾਉਂਦੇ ਨੇ, ਮੰਨਿਆ ਨਹੀਂ।
ਅੱਛਾ, ਤੁਸੀਂ ਪਹਿਲਾਂ ਮਨਾ ਹਟੇ ਆ, ਨਾਲੇ ਕਿ ਚਲੋ ਇਕੱਠਾ ਕਰਕੇ ਰੱਖਿਆ,
ਅੱਜ ਦਾ ਕੰਮ ਹੈ ਜੀ।
ਉਹਨੇ ਸਰਪੰਚ ਉਹਨਾਂ ਹਾਲਾਤਾਂ 'ਚ ਕੀਤੀ ਜਦੋਂ ਹਾਲਾਤ ਪੰਜਾਬ ਦੇ ਬੜੇ
ਉਹ ਤਾਂ ਅੱਡ ਅੱਡ ਹੋ ਗਏ, ਉਹ ਵੀ ਗੱਲ ਚੰਗੀ ਨਹੀਂ।
ਬੜੇ ਖਰਾਬ ਸੀ ਉਸ ਵੇਲੇ।
ਖਰਾਬ ਹਾਲਾਤ ਸੀ। ਉਹਨਾਂ ਹਾਲਾਤਾਂ 'ਚ ਪਿੰਡ ਦੀ ਜਾਣੀ ਕਿ ਉਹਨੇ ਸਰਪੰਚੀ ਕੀਤੀ ਆ, ਬੜਾ ਸੰਭਾਲ ਕੇ ਰੱਖਿਆ ਸਾਰਾ ਹੀ।
ਪਿੰਡ ਦੇ ਸਰਪੰਚ ਕੀਤੀ, ਕਿਸੇ ਵੇਲੇ ਹਾਲਾਤ ਬਹੁਤ ਖਰਾਬ ਸੀ। ਅੱਤਵਾਦ ਦਾ ਦੌਰ ਸੀਗਾ ਉਸ ਵੇਲੇ।
ਮਤਲਬ ਇਲਾਜ ਦੁੱਖ ਤਾਂ ਨਹੀਂ ਉਹਨਾਂ ਦੀ ਮੌਤ ਹੋਈ ਜੀ।
ਨਹੀਂ ਨਹੀਂ, ਇਲਾਜ ਦੁੱਖ ਉਹ ਇੰਨੇ ਸਾਲਾਂ ਦਾ ਪਹਿਲਾਂ ਅਮਰੀਕਾ ਲੈ ਜਾਂਦਾ ਜੇ ਇਹਨਾਂ ਨੂੰ ਫਿਕਰ ਸੀ। ਉਹ
ਪੈਸਾ ਤੇ ਲਪਾਉਂਦਾ ਪੈਸੇ।
ਲੈ ਜਾਂਦਾ, ਇਲਾਜ ਕਰਾ ਲੈਂਦਾ ਜੇ ਇਹਨੂੰ ਇੰਨਾ ਲੱਗਦਾ ਸੀ ਕੋਈ ਸ਼ੱਕ ਆ।
ਇਲਜ਼ਾਮ ਲਾਉਣੇ ਤਾਂ ਸੌਖਾ ਆ, ਪਰ ਇਹ ਆ ਵੀ ਜੇ ਉਹ ਮੁੰਡੇ ਨੂੰ, ਚਲੋ ਮੈਂ ਇਹ ਕਹਿੰਦਾ ਜੇ ਉਹਨੂੰ ਇੰਨਾ ਸੀਗਾ ਜਦ ਉਹਨੂੰ ਖਬਰ ਮਿਲੀ ਸੀ ਇੱਕ ਮਹੀਨਾ ਪਹਿਲਾਂ, ਲੇਕਿਨ ਉਹ ਕੰਮ ਛੱਡ ਕੇ ਆ ਜਾਂਦਾ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਪਿੰਡ ਮੀਰਪੁਰ ਲੱਖੇ ਵਿਖੇ ਮੌਜੂਦ ਹਾਂ ਔਰ ਇੱਕ ਬੜੀ ਅਜੀਬ ਜੀ ਖਬਰ ਸਾਡੇ ਤੱਕ ਪਹੁੰਚੀ ਸੀ, ਜਿਸ ਦੇ ਕਰਕੇ ਪਿੰਡ ਵਿੱਚ ਆਏ ਹਾਂ। ਦੱਸਿਆ ਜਾ ਰਿਹਾ ਕਿ ਅਜੀਤ ਸਿੰਘ ਜੋ ਕਿ ਬੀਤੀ 1 ਜੂਨ ਨੂੰ ਗੁਜ਼ਰ ਜਾਂਦੇ ਆ ਔਰ ਪੁੱਤਰਾਂ ਵਿੱਚ ਜਿਹੜੀ ਆਪਸ ਵਿੱਚ ਕਸ਼ਮਕਸ਼ ਸੀ, ਵੱਡਾ ਪੁੱਤਰ ਅਮਰੀਕਾ ਤੋਂ ਵਾਪਸ ਪਰਤਦਾ ਔਰ ਅੱਜ ਪਿੰਡ ਵਿੱਚ ਮੀਰਪੁਰ ਲੱਖੇ ਵਿੱਚ ਦੋ ਥਾਈਂ ਆਪਣੇ ਪਿਓ ਦਾ ਇਹਨਾਂ ਵੱਲੋਂ ਜਿਹੜਾ ਭੋਗ ਰੱਖਿਆ ਗਿਆ। ਛੋਟੇ ਪੁੱਤ ਵੱਲੋਂ ਕਿਸੇ ਹੋਰ ਜਗ੍ਹਾ ਤੇ ਰੱਖਿਆ ਗਿਆ ਤੇ ਵੱਡੇ ਪੁੱਤ ਵੱਲੋਂ ਇਸ ਘਰ ਵਿੱਚ ਪਿਤਾ ਦਾ ਭੋਗ ਰੱਖਿਆ ਗਿਆ। ਨਾਲ ਦੀ ਨਾਲ ਇਹ ਸਵਾਲ ਵੀ ਉੱਠਦੇ ਆ ਕਿ ਚਲੋ ਕਸ਼ਮਕਸ਼ ਤਾਂ ਹੋਊਗੀ, ਕੋਈ ਆਪਸ ਵਿੱਚ ਕੜੱਤਣ ਤਾਂ ਹੋਊਗੀ, ਪਰ ਐਦਾਂ ਦੇ ਮੌਕੇ ਤਾਂ ਕੜੱਤਣਾਂ ਦੂਰ ਕਰ ਲੈਣੀਆਂ ਚਾਹੀਦੀਆਂ। ਐਦਾਂ ਦੇ ਮੌਕੇ ਤਾਂ ਭਰਾ ਭਰਾਵਾਂ ਦੇ ਬਾਹਾਂ ਬਣ ਜਾਂਦੇ ਆ, ਗਲ ਦਾ ਹਾਰ ਬਣ ਜਾਂਦੇ ਆ ਕਿ ਯਾਰ ਸਿਰ ਤੇ ਪਿਓ ਨਹੀਂ ਰਿਹਾ, ਆਪਾਂ ਹੀ ਇੱਕ ਦੂਜੇ ਦੇ ਹਮਦਰਦੀਆਂ। ਲੇਕਿਨ ਫਿਰ ਵੀ ਕੀ ਗੱਲ ਹੋ ਗਈ ਕਿ ਦੋ ਥਾਈਂ ਅੰਤਿਮ ਅਰਦਾਸ ਕੀਤੀ ਆ, ਇਹ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਵੱਡੇ ਪੁੱਤਰ ਨੇ ਜੀ ਸਵਰਗਵਾਸੀ ਅਜੀਤ ਸਿੰਘ, ਉਹਨਾਂ ਦੇ ਸੁਖਵਿੰਦਰ ਦਾ ਨਾਮ ਹੈ, ਨਿੱਕਨੇਮ ਬਾਵਾ ਕਿਹਾ ਜਾਂਦਾ। ਬਾਬਾ ਜੀ, ਸਾਨੂੰ ਬੜੀ ਹੈਰਾਨੀ ਆ ਕਿ ਤੁਹਾਡੇ ਪਿਤਾ ਜੀ ਗੁਜ਼ਰ ਗਏ, ਚਲੋ ਹਮਦਰਦੀ ਵੀ ਹੈ, ਲੇਕਿਨ ਅਜਿਹੇ ਮੌਕੇ ਤਾਂ ਜਿਹੜੇ ਭਰਾ ਆ ਉਹ ਇਕੱਠੇ ਹੋ ਜਾਂਦੇ ਹੁੰਦੇ ਆ।
ਹਾਂਜੀ,
ਪਿੰਡ ਵਿੱਚ ਦੋ ਥਾਈਂ ਤੁਹਾਡੇ ਪਿਤਾ ਦੀ ਅੰਤਿਮ ਅਰਦਾਸ ਕੀਤੀ ਗਈ, ਇਹਦੇ ਪਿੱਛੇ ਕਾਰਨ ਕੀ ਹੈ?
ਬਿਲਕੁਲ। ਹਾਂਜੀ ਨਿਰੀ ਜੀ, ਕਾਰਨ ਇਹ ਆ, ਮੈਂ 95 ਤੋਂ ਪਹਿਲਾਂ 2005 ਤੱਕ ਯੂਰਪ ਦੇ ਵਿੱਚ, ਪਹਿਲਾਂ ਜਰਮਨੀ ਵਿੱਚ, ਫਿਰ ਇੰਗਲੈਂਡ ਵਿੱਚ ਰਿਹਾ। 2005 'ਚ ਵਾਪਸ ਆਇਆ, ਵਿਆਹ ਹੋਇਆ। ਸਾਡੇ ਘਰ ਵਿੱਚ ਉਦੋਂ ਵੀ ਕਲੇਸ਼ ਹੋਇਆ, ਪਰ ਉਦੋਂ ਜਿਸ ਤਰ੍ਹਾਂ ਆਪਾਂ ਕਹੀਦਾ ਕਿ ਜਿਸ ਘਰ ਨੂੰ ਆਪਾਂ ਬਣਾਈਦਾ ਉਹਨੂੰ ਢਾਈਦਾ ਨਹੀਂ। ਮੈਂ ਕਲੇਸ਼ ਤੋਂ ਪਾਸੇ ਹੋਣ ਕਰਕੇ ਚੁੱਪਚਾਪ ਆਪਣਾ ਕਿਨਾਰਾ ਕਰ ਗਿਆ ਉਸ ਘਰ ਤੋਂ, ਠੀਕ ਹੈ ਜੀ। ਉਹ ਤੋਂ ਬਾਅਦ ਮੈਂ ਅਮਰੀਕਾ ਚਲਾ ਗਿਆ ਵਿਆਹ ਕਰਵਾ ਕੇ। ਫਿਰ ਹੌਲੀ ਹੌਲੀ ਮੈਂ ਆਹ ਜਗ੍ਹਾ ਦੁਬਾਰਾ ਫਿਰ ਨਵੇਂ ਸਿਰੋਂ ਜ਼ਿੰਦਗੀ ਸ਼ੁਰੂ ਕੀਤੀ। ਆਹ ਜਗ੍ਹਾ ਮੈਂ ਮੁੱਲ ਲੈ ਕੇ ਦੁਬਾਰਾ ਬਣਾ ਰਿਹਾ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ 95 ਤੋਂ 2005 ਤੱਕ ਜਿਹੜੀ ਕਮਾਈ ਕੀਤੀ ਸੀਗੀ ਉਹ ਤੁਹਾਡੇ ਅਰਥ ਨਹੀਂ ਆਈ?
ਨੇ 2000 ਤੋਂ ਲੈ ਕੇ 2005 ਤੱਕ ਦਿਨੇਸ਼ ਜੀ 1 ਰੁਪਈਆ ਵੀ ਮੈਂ ਆਪਣੇ ਵਾਸਤੇ ਨਹੀਂ ਵਰਤਿਆ, ਸਾਰੀ ਕਮਾਈ ਮੈਂ ਆਪਣੇ ਭਰਾ ਨੂੰ ਭੇਜੀ ਆ।
ਤੁਸੀਂ ਪੱਕੇ ਸੀਗੇ ਯੂਰਪ 'ਚ ਕਿ ਕੱਚੇ?
ਨਹੀਂ ਪੱਕਾ ਹੁੰਦਾ ਤਾਂ ਆਪਣਾ ਘਰ ਉੱਥੇ ਬਣਾਉਂਦਾ। ਮੈਂ ਕੱਚੇ ਤੌਰ 'ਤੇ ਗਿਆ ਸੀ ਤੇ ਬਿਲਕੁਲ ਜੀ, ਤੇ ਪਲੱਸ ਜੋ ਕਰਜ਼ਾ ਲਾਇਆ ਉਹ ਲਾਇਆ, ਭੈਣਾਂ ਦਾ ਵਿਆਹ ਕੀਤਾ ਉਹ ਵੀ ਮੇਰੇ ਜਾਣ ਨਾਲ ਹੋਇਆ।
ਤੇ ਜੋ ਕਮਾਉਂਦੇ ਸੀ ਇੱਧਰ ਭੇਜ ਰਹੇ ਸੀ।
ਜਿਹੜਾ ਮੈਂ ਬਾਹਰ ਉਹ ਖੇਤੀਬਾੜੀ ਕਰਦੇ ਜੀ।
ਤੁਹਾਡੇ ਬ੍ਰਦਰ ਇੱਥੇ ਕੀ ਕੰਮ ਕਰਦੇ ਆ? ਅੱਛਾ, 2005 ਜਦ ਤੁਸੀਂ ਅਲੱਗ-ਅਲੱਗ ਹੋ ਗਏ ਸੀਗੇ, ਫਿਰ ਮਨਾਂ 'ਚ ਹੁਣ ਵੀ ਕਿਉਂ ਥੋੜਾ ਇੱਕ ਦੂਜੇ ਨਾਲ ਈਰਖਾ ਜਾਂ ਵਿਰੋਧ ਹੁਣ ਵੀ ਕਿਉਂ ਆ?
ਨਹੀਂ 2005 ਤੋਂ ਸਾਡੀ ਆਪਸ ਵਿੱਚ ਬਣੀ ਨਹੀਂ। ਮੇਰੇ ਬਾਪ ਆਉਂਦਾ ਰਿਹਾ ਮੇਰੇ ਕੋਲ ਜਦੋਂ ਮੈਂ ਬਾਪ ਨਹੀਂ ਅਮਰੀਕਾ ਨਹੀਂ, ਇੱਥੇ ਜਦੋਂ ਮੈਂ ਪਿੰਡ ਆਉਂਦਾ ਸੀ ਘਰ ਹੁੰਦੀ ਰਹੀ ਗੱਲਬਾਤ।
ਉਹ ਅਮਰੀਕਾ ਆਉਂਦੇ ਰਹੇ ਆ। ਓਕੇ ਓਕੇ।
ਤੇ ਉਹ ਫਾਦਰ ਚਾਹੁੰਦੇ ਸੀ ਕਿ ਮੈਂ ਵਾਪਸ ਉਸ ਪੁਰਾਣੇ ਘਰੇ ਜਾਵਾਂ, ਪਰ ਮੇਰੇ ਵਿਆਹ ਤੋਂ 2 ਦਿਨ ਬਾਅਦ ਜੋ ਹਾਲਾਤ ਮੇਰੇ ਭਰਾ ਨੇ ਮੇਰੇ ਕੀਤੇ ਸੀ ਤੇ ਮੇਰਾ ਉੱਥੋਂ ਮਨ ਅੱਕ ਗਿਆ। ਇੱਕ ਬੰਦਾ 5 ਸਾਲ 5 ਸਾਲ ਕਮਾਈ ਕਰਦਾ ਘਰ ਵਾਸਤੇ, ਕਿੰਨੇ ਸੁਪਨੇ ਹੁੰਦੇ ਬੰਦੇ ਦੇ ਵਿਆਹ ਦੇ। ਤੇ ਮੈਂ ਘਰੋਂ ਮਤਲਬ ਦੋ ਕੱਪੜਿਆਂ ਨਾਲ ਹੀ ਨਹੀਂ ਕੱਢਿਆ ਮੈਨੂੰ ਘਰੋਂ, ਤੇ ਕਿਹੜਾ ਇਨਸਾਨ ਉਸ ਘਰ 'ਚ ਵਾਪਸ ਪੈਰ ਪਾਊਗਾ? ਤੇ ਉਹਨੇ ਕੋਸ਼ਿਸ਼ ਕੀਤੀ ਮੈਨੂੰ ਕਿ ਵਾਪਸ ਜਾਵਾਂ, ਪਰ ਮੇਰਾ ਮਨ ਨਹੀਂ ਮੰਨਿਆ। ਉਹ ਕਿਉਂ ਨਹੀਂ ਮੰਨਿਆ? ਵਾਈਫ ਮੇਰੀ ਅਮਰੀਕਾ ਤੋਂ ਆਈ, ਉਹਨੂੰ ਮੈਂ ਦਰ ਦਰ ਲੈ ਕੇ ਫਿਰਿਆ ਚੋਰਾਂ ਵਾਂਗੂ। ਤੇ ਤੁਸੀਂ ਸੋਚ ਸਕਦੇ ਕਿ ਕਿੰਨੀ ਪੀੜਾ ਮੈਂ ਸਹੀ ਹੋਊਗੀ। ਆ ਵੀ ਮੀਡੀਆ ਵਿੱਚ ਵੀ ਆਉਣ ਦਾ ਮੇਰਾ ਕਾਰਨ ਇਹ ਨਹੀਂ ਕਿ ਮੈਂ ਕੁਛ ਹੋਰ ਲੈਣਾ, ਪਰ ਕਿਸੇ ਹੋਰ ਕੱਚੇ ਬੰਦੇ ਨੂੰ, ਜਿਹੜੇ ਸਪੈਸ਼ਲੀ ਮੁੰਡੇ ਅੱਜ ਕੱਲ੍ਹ ਬਾਹਰ ਜਾਂਦੇ ਆ, ਉਹਨਾਂ ਨੂੰ ਸੁਨੇਹਾ ਆ ਵੀ ਸੋਚ ਸਮਝ ਕੇ। ਮੈਂ ਵੀ ਮੈਨੂੰ ਰਿਸ਼ਤੇਦਾਰਾਂ ਨੇ ਕਿਹਾ ਕਿ ਘਰ ਦੇ ਹਾਲਾਤ ਕੁਛ ਹੋਰ ਆ, ਤੂੰ ਆਪਣਾ ਕੁਛ ਕਰ। ਮੈਨੂੰ ਲੱਗਾ ਕਿ ਜਿਵੇਂ ਆਪ ਘਰਾਂ 'ਚ ਕਹਿੰਦੇ ਆ ਕਿ ਜੈਲਸ ਕਰਦੇ, ਮੈਨੂੰ ਲੱਗਾ ਹੁਣ ਅਸੀਂ ਕਾਮਯਾਬ ਹੋ ਰਹੇ ਆ, ਇਹਨਾਂ ਨੂੰ ਸਾੜਾ ਹੁੰਦਾ ਵੀ ਘਰ 'ਚ ਪਾੜਨਾ ਚਾਹੁੰਦੇ ਆ।
ਇਹ ਤੁਹਾਨੂੰ ਹੁਣ ਗਿਲਾ ਕੀ ਹੈ? ਗਿਲਾ ਕੀ? ਆਖਰੀ ਵੇਲੇ ਆਪਣੇ ਪਿਤਾ ਨਾਲ ਮੁਲਾਕਾਤ ਹੋ ਗਈ ਸੀ?
ਨਹੀਂ, ਫੋਨ 'ਤੇ ਇੱਕ ਵਾਰ ਗੱਲ ਹੋਈ ਸੀ। ਮੈਂ ਜਦੋਂ ਮੇਰਾ ਭਰਾ ਛੋਟਾ ਇਲਾਜ ਨਹੀਂ ਕਰਵਾ ਰਿਹਾ ਸੀ, ਮੈਂ ਤੁਹਾਨੂੰ ਰਿਕਾਰਡਿੰਗਾਂ ਪੇਸ਼ ਕਰ ਦਿੰਦੇ।
ਇਹ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ ਇਲਾਜ ਨਹੀਂ ਕਰਵਾ ਰਹੇ?
ਆਹ ਦੇਖੋ ਜੀ, ਇੱਕ ਮਿੰਟ ਹੋਲਡ ਕਰਿਓ ਜੀ।
ਤੁਹਾਡੇ ਮੈਂ ਵੌਇਸ ਰਿਕਾਰਡਿੰਗ ਸੁਣ ਲਈ ਹੈ।
ਉਸ ਦਿਨ ਚਰਚ ਗਏ ਹੋਏ ਸੀਗੇ ਜੀ। ਉਹ ਮਤਲਬ ਮੈਨੂੰ ਪਹਿਲਾਂ ਇੱਥੇ ਦੇਖਣ ਆਏ, ਫਿਰ ਸਾਡੇ ਘਰੇ ਗਏ, ਘਰੇ ਵੀ ਜਿੰਦਾ ਲੱਗਿਆ ਹੋਇਆ ਸੀਗਾ।
ਅੱਛਾ, ਉਹ ਆਪ ਆਏ ਆ
ਉਹ ਆਪ ਆਏ ਆ ਜੀ। ਉਹ ਪਹਿਲਾਂ ਇਸ ਜਗ੍ਹਾ ਤੇ ਆਏ, ਇੱਥੇ ਇੱਕ ਹੋਰ ਮਿਸਤਰੀ ਮੇਰੇ ਨਾਲ ਕੰਮ ਕਰਦਾ, ਉਹਨਾਂ ਨੂੰ ਪੁੱਛਿਆ, ਮੇਰਾ ਨਾਂ ਉਹਦਾ ਇੱਥੇ ਨਿੱਕਨੇਮ ਸੱਤਾ ਆ। ਉਹਨਾਂ ਨੂੰ ਪੁੱਛਿਆ ਸੱਤਾ ਕਿੱਥੇ ਆ? ਉਹ ਕਹਿੰਦੇ ਵੀ ਚਰਚ ਗਿਆ ਹੋਇਆ। ਉਹਨਾਂ ਨੂੰ ਮਤਲਬ ਫੇਰ ਵੀ ਯਕੀਨ ਨਹੀਂ ਆਇਆ। ਉਹ ਸਾਡੇ ਘਰ ਗਏ, ਘਰ ਵੀ ਜਿੰਦਾ ਲੱਗਿਆ ਹੋਇਆ ਸੀਗਾ। ਫਿਰ ਉਹਨਾਂ ਨੇ ਸ਼ਾਮ ਨੂੰ ਮੈਨੂੰ ਫੋਨ ਕੀਤਾ ਜੀ। ਉਹਨਾਂ ਨੇ ਕਿਹਾ ਵੀ ਇੱਦਾਂ ਦਾ ਕਰਕੇ ਮੈਨੂੰ ਮਤਲਬ ਜਿਹੜੀਆਂ ਉਲਟੀਆਂ ਔਰ ਟੱਟੀਆਂ ਖੂਨ ਦੀਆਂ ਲੱਗੀਆਂ ਹੋਈਆਂ, ਖੂਨ ਦੀਆਂ ਉਹਨਾਂ ਨੇ ਕਿਹਾ ਜੀ।
ਖੂਨ ਦੀਆਂ।
ਤੇ ਉਹਨਾਂ ਨੇ ਕਿਹਾ ਮਤਲਬ ਮੇਰੀ ਉਹਨਾਂ ਬਾਵੇ ਨਾਲ ਗੱਲ ਕਰਾ ਦੇ। ਠੀਕ ਹੈ ਜੀ। ਜਦੋਂ ਉਹ ਆਏ, ਮੈਂ ਇਹਨਾਂ ਨਾਲ ਗੱਲ ਕਰਾਈ। ਗੱਲ ਕਰਾਉਣ ਤੋਂ ਬਾਅਦ ਇਹਨਾਂ ਦਾ ਮੈਂ ਫੋਨ ਆਪਣੇ ਫੋਨ ਤੋਂ ਫੋਨ ਲਾ ਕੇ ਉਹਨਾਂ ਨੂੰ ਇਹਨਾਂ ਨੂੰ ਫੜਾ ਕੇ ਆਪ ਜਾਣੀ ਕਿ ਮੈਂ ਸਾਈਡ ਤੇ ਹੋ ਗਿਆ। ਉਸ ਤੋਂ ਬਾਅਦ ਇਹਨਾਂ ਦੇ ਫਾਦਰ ਨੇ ਮੈਨੂੰ ਫੋਨ ਫੜਾਇਆ। ਜਦੋਂ ਇਹਨਾਂ ਦੇ ਫਾਦਰ ਨੇ ਮੈਨੂੰ ਫੋਨ ਫੜਾਇਆ ਨਾ, ਇਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਵੀ ਸੱਤੇ, ਜਿੱਥੇ ਇਹ ਕਹਿੰਦੇ ਆ ਤੂੰ ਉੱਥੇ ਲੈ ਕੇ ਜਾਣਾ, ਪੈਸੇ ਦੀ ਪਰਵਾਹ ਨਹੀਂ ਕਰਨੀ। ਮੈਂ ਇਹਨਾਂ ਨੂੰ ਸਮਝ ਕੇ ਕਹਿ ਰਿਹਾ, ਮੈਂ ਕਿਹਾ ਰਾਜਾ ਹਸਪੀਟਲ ਲੈ ਜਾਂਦੇ, ਉੱਥੇ ਲੈ ਜਾਂਦੇ, ਕਹਿੰਦੇ ਨਹੀਂ, ਜਿੱਥੇ ਮੇਰੇ ਫਾਦਰ ਸਾਹਿਬ ਕਹਿੰਦੇ ਆ, ਉੱਥੇ ਲੈ ਕੇ ਜਾਣਾ।
ਤੁਹਾਨੂੰ ਗਿਲਾ ਕੀ ਆ?
ਗਿਲਾ ਇਹ ਜੀ, ਇੱਕ ਤਾਂ ਮੇਰੇ ਪਿਤਾ ਦੀ ਇਲਾਜ ਟਰੀਟਮੈਂਟ ਨਹੀਂ ਹੋ ਸਕੀ। ਮੈਂ ਸ਼ੁਰੂ ਕਰਵਾਈ, ਮੇਰੇ ਕੋਲ ਫਾਦਰ ਸਾਹਿਬ ਆਏ ਤੇ ਇਹ ਮੇਰਾ ਇੱਥੇ ਮੁੰਡਾ ਕੰਮ ਕਰਦਾ ਭਰਾ ਆ, ਇਹ ਲੈ ਕੇ ਗਿਆ। ਇਹਨੂੰ ਮੈਂ ਕਿਹਾ ਡੈਡੀ ਨੂੰ ਲੈ ਜਾ, ਇਲਾਜ ਕਰਵਾ ਦੇ। ਉਹ ਬਿਲਕੁਲ ਤਿਆਰ ਹੋ ਗਿਆ ਇਸ ਘਰ ਆਉਣ ਨੂੰ।
ਅੱਛਾ, ਉਮਰ ਕਿੰਨੀ ਸੀ ਉਹਨਾਂ ਦੀ?
ਘਰੋਂ ਆਪਣੇ ਉਮਰ 80 84 ਸਾਲ ਦੇ ਜੀ।
ਹੂੰ
ਇਲਾਜ ਮੈਂ ਕਰਵਾਇਆ, ਸ਼ੁਰੂ ਕਰਵਾਇਆ, ਉਸ ਬੰਦੇ ਨੇ ਕੋਈ ਇਲਾਜ ਨਹੀਂ ਕਰਵਾਇਆ। ਮੇਰੇ ਕੋਲ ਪੇਪਰ ਵੀ ਪਏ ਨੇ ਜੋ ਇਲਾਜ ਕਰਵਾਇਆ।
ਹੂੰ
ਉਹ ਬੰਦਾ ਕੋਈ ਪੇਪਰ ਵੀ ਪੇਸ਼ ਨਹੀਂ ਤੁਹਾਨੂੰ ਕਰ ਸਕਦਾ।
ਚਲੋ ਫਰਜ਼ ਹੀ ਹੁੰਦਾ ਪੁੱਤ, ਬੱਚਿਆਂ ਦਾ ਤਾਂ ਫਰਜ਼ ਹੁੰਦਾ।
ਨਹੀਂ ਦੇਖੋ ਜੀ, 84 ਦੀ ਉਮਰ ਦੇ ਵਿੱਚ ਬਹੁਤ ਮਤਭੇਦ ਘਰਾਂ 'ਚ ਹੁੰਦੇ ਨੇ, ਪਰ ਇੱਕ ਇਨਸਾਨ ਦੇ ਤੌਰ 'ਤੇ ਕੀ ਤੁਸੀਂ ਉਸ ਉਮਰ ਦੇ ਵਿੱਚ ਕਿਹੜਾ ਇਨਸਾਨ ਨਹੀਂ ਇਹੋ ਜਿਹਾ ਇਲਾਜ ਕਰਾਊਗਾ, ਹੈ ਨਾ?
ਹੂੰ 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 ਹੂੰ
ਉਹ ਮੈਂ ਉਸ ਪੀੜਾ ਨੂੰ ਮਹਿਸੂਸ ਕਰਦੇ ਹੋਏ ਇਹਨੂੰ ਕਹਿ ਤਾ ਕਿ ਜਿੱਥੇ ਮੇਰਾ ਬਾਪ ਕਹਿੰਦਾ ਤੂੰ ਆਪਣੀ ਮਰਜ਼ੀ ਨਹੀਂ ਕਰਨੀ, ਜਿੱਥੇ ਉਹ ਬਜ਼ੁਰਗ ਕਹਿੰਦੇ ਆ ਵਧੀਆ ਤਰੀਕੇ, ਪੈਸੇ ਦਾ ਕੋਈ ਪਰਵਾਹ ਨਹੀਂ ਹੈ, ਕਿਉਂਕਿ ਮੈਂ ਉਧਰ ਟਰਾਲਾ ਚਲਾਉਣਾ ਜੀ, ਇੱਧਰ ਦਿਨ ਹੁੰਦਾ ਉੱਧਰ ਰਾਤ ਹੁੰਦੀ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਫੋਨ ਬੰਦ ਕਰਕੇ ਸੌਂ ਜਾਣਾ ਆ, ਕਈ ਵਾਰ ਰੇਂਜ ਨਹੀਂ ਹੁੰਦੀ, ਤੂੰ ਪੈਸੇ ਕਰਕੇ ਉਹਨੂੰ ਫੋਨ ਨਹੀਂ ਕਰਨਾ।
ਹੂੰ ਹੂੰ
ਅਤੇ ਇਹ ਹੁਸ਼ਿਆਰਪੁਰ ਲੈ ਕੇ ਗਿਆ ਮੇਰੇ ਫਾਦਰ ਸਾਹਿਬ ਦੀ ਮਰਜ਼ੀ ਨਾਲ।
ਅੱਛਾ, ਸਮੱਸਿਆ ਕੀ ਸੀ ਉਹਨਾਂ ਨੂੰ?
ਉਹਦੇ ਇਹਨਾਂ ਦੇ ਨਾਲ ਸਮੱਸਿਆ ਉਹਨਾਂ ਦੇ ਲੰਗ ਸੁੰਗੜ ਰਹੇ ਸੀਗੇ ਅਤੇ ਸਾਹ ਚੜ੍ਹਦਾ ਸੀ ਉਹਨੂੰ, ਹਾਰਟ ਦੀ ਪ੍ਰੋਬਲਮ ਸੀ, ਹੋਰ ਕਈ ਕੁਛ ਸੀਗਾ।
ਓਕੇ। ਹੂੰ
ਅਤੇ ਜਦੋਂ ਵਾਪਸ ਆਉਂਦੇ ਹੁਸ਼ਿਆਰਪੁਰ ਤੋਂ ਦਵਾ ਲੈ ਕੇ, ਸ਼ਾਮ ਨੂੰ ਮੇਰਾ ਬ੍ਰਦਰ 8 ਵਜੇ ਮੁੰਡੇ ਨਛੱਤਰ ਨੂੰ ਫੋਨ ਕਰਕੇ ਧਮਕਾਉਂਦਾ ਕਿ ਤੂੰ ਕੌਣ ਹੁੰਦਾ ਮੇਰੇ ਬਾਪ ਨੂੰ ਲੈ ਕੇ ਜਾਣ ਦਾ ਇਲਾਜ ਕਰਵਾਉਣ ਲਈ। ਉਹ ਕਹਿੰਦਾ ਮੇਰਾ ਕੋਈ ਕਸੂਰ ਨਹੀਂ ਇਹਦੇ 'ਚ, ਤੇਰੇ ਫਾਦਰ ਸਾਹਿਬ ਦੀ ਗੱਲ ਤੇਰੇ ਬੜੇ ਭਰਾ ਨਾਲ ਹੋਈ ਆ। ਇਹ ਮੈਨੂੰ ਭਾਜੀ ਕਹਿੰਦਾ ਕਿ ਉਹਦੇ ਨਾਲ ਗੱਲ ਹੋਈ ਆ, ਉਹਨੇ ਭਾਜੀ ਨੇ ਮੈਨੂੰ ਕਿਹਾ ਅਤੇ ਇਸ ਵਜ੍ਹਾ ਕਰਕੇ ਮੈਂ ਗਿਆ।
ਹੂੰ ਹੂੰ
ਅਤੇ ਉਹਦੇ ਬਾਅਦ ਇੱਥੇ ਆਉਣੇ ਨਹੀਂ ਦਿੱਤਾ ਉਹਨੇ ਸਾਡੇ ਘਰੇ, ਬਸ ਸਮਾਨ ਚੁੱਕਣ ਗਿਆ, ਕਾਬੂ ਕਰ ਲਿਆ। I think 15 ਕੁ ਦਿਨ ਬਾਅਦ।
ਮਤਲਬ ਅਸੀਂ ਇਹ ਸਮਝੀਏ ਕਿ ਤੁਹਾਡੇ ਮਨ 'ਚ ਇਹ ਗਿਲਾ ਹੈ ਕਿ ਤੁਹਾਨੂੰ ਇਲਾਜ ਨਹੀਂ ਕਰਾਉਣ ਦਿੱਤਾ ਗਿਆ ਪਿਤਾ ਦਾ ਜੇ।
ਬਿਲਕੁਲ ਗਿਲਾ ਹੈ। ਅਤੇ ਮੈਂ ਚਾਹੁੰਦਾ ਸੀ ਵੀ ਐਡਾ ਵੱਡਾ ਘਰ ਬਣਾਇਆ, ਫਾਦਰ ਸਾਹਿਬ ਮੇਰੇ ਕੋਲ ਆ ਕੇ ਰਵੇ, ਜੋ ਵੀ ਜ਼ਿੰਦਗੀ ਦੇ ਆਖਰੀ ਪਲ ਹੈ ਵਧੀਆ ਤਰੀਕੇ ਨਾਲ ਗੁਜ਼ਾਰੇ।
ਪਰ ਤੁਸੀਂ ਤਾਂ ਫਿਰ ਬਾਹਰ ਰਹਿੰਦੇ ਸੀ ਨਾ?
ਅਮਰੀਕਾ ਰਹਿੰਦੇ ਸੀ, ਹਾਂਜੀ।
ਹਾਂ, ਤੇ ਉਹ ਇੱਥੇ ਇਕੱਲੇ ਕਿੱਦਾਂ ਰਹਿੰਦੇ? ਉਹ ਛੋਟੇ ਪੁੱਤ ਕੋ ਵੀ ਉਹਨਾਂ ਨੇ ਤਾਂ ਜੀਆਂ 'ਚ ਹੀ ਰਹਿਣਾ ਨਾ।
ਨਹੀਂ, ਇਹ ਵੀ ਤਾਂ ਉਹਨਾਂ ਦਾ ਆਪਣਾ ਘਰ ਇਕੱਲੇ ਨਹੀਂ।
ਮਤਲਬ ਗੇੜਾ ਤੇ ਗੇੜਾ ਫਿਰ ਤੁਹਾਡਾ।
ਉਹਨਾਂ ਨੂੰ ਕਿਹਾ ਸੀ ਕਿ ਅਸੀਂ ਨੌਕਰ, ਜੇ ਹੁਣ ਸਮੱਸਿਆ ਕੋਈ ਹੈਗੀ ਰੋਟੀ ਪਾਣੀ ਦੀ, ਸਾਡੇ ਬਜ਼ੁਰਗ ਹੈਗੇ, ਇਹਨਾਂ ਨੂੰ ਕਿਹਾ ਸੀ ਤਾਇਆ ਜੀ ਨੂੰ ਵੀ ਜਿੱਦਾਂ ਵੀ ਕੋਈ ਤੁਹਾਡਾ ਯਾਰ।
ਹੂੰ ਤੇ ਤੁਹਾਡੇ ਮਦਰ?
ਉਹ ਤਾਂ ਬਹੁਤ ਚਿਰ ਦੇ, ਉਹ ਵੀ ਮੈਂ ਕੱਚਾ ਬਾਹਰ ਹੀ ਸੀ, ਉਹ ਪੂਰੇ ਹੋ ਗਏ ਸੀ 99 'ਚ।
ਤੇ ਚਲੋ ਆਪਾਂ ਤੁਹਾਡੇ ਪਿਤਾ ਦੇ ਅਗਰ ਮਨ ਦੀ ਸਥਿਤੀ ਵੀ ਸਮਝੀਏ, ਬੰਦਾ ਇਕੱਲਾ ਤਾਂ ਨਹੀਂ ਰਹਿੰਦਾ ਇੱਦਾਂ ਆ ਕੇ, ਬੰਦਾ ਕਹਿੰਦਾ ਕਿ ਚੱਲ ਨਾਲ ਹੈ, ਪਰ ਪਿਓ ਦੇ ਮਨ 'ਚ ਹੁੰਦਾ ਕਿ ਮੇਰਾ ਰਾਬਤਾ ਜ਼ਰੂਰ ਹੋਵੇ ਬੱਚਿਆਂ ਨਾਲ। ਤੁਹਾਡੇ
ਨਹੀਂ, ਰਾਬਤਾ ਆਨੇ ਬਹਾਨੇ ਹੁੰਦਾ ਰਹਿੰਦਾ ਸੀ ਅਤੇ ਜੇ ਉਹ ਨਹੀਂ, ਬਹੁਤ ਘੱਟ ਹੁੰਦੀ ਸੀ।
ਆਪ ਨਹੀਂ ਸੀ ਕਰਦੇ ਕੋਲ? ਰੋਕਿਆ ਸੀ ਉਹਨਾਂ ਨੂੰ ਕਿ ਆਪ ਕਰਦੇ ਹੀ ਨਹੀਂ ਸੀਗੇ?
ਦਿਨੇਸ਼ ਜੀ, ਉਹ ਮੇਰਾ ਭਰਾ ਆਇਆ, ਤੁਸੀਂ ਸਟੇਟਮੈਂਟ ਲਾਓ, ਉਹ ਇਹੋ ਜਿਹਾ ਇਨਸਾਨ ਹੈ, ਹੁਣ ਤੁਸੀਂ ਉੱਧਰ ਜਾ ਕੇ ਪੁੱਛ ਲਿਓ, ਇੱਧਰ ਪੁੱਛ ਲਿਓ ਲੋਕਾਂ ਨੂੰ, ਉਹ ਵਰਤਦਾ ਨਹੀਂ ਕਿਸੇ ਨਾਲ। ਹੁਣ ਤੁਸੀਂ ਲਾਓ ਹਿਸਾਬ, ਜਿੰਨੇ ਸਾਡੇ ਰਿਸ਼ਤੇਦਾਰ ਆ, ਮਾਮੀਆਂ, ਮਾਸੀਆਂ, ਭੂਆ, ਇੱਕ ਸਿਰਫ ਭੂਆ ਦੀ ਨੂੰਹ ਜੀ ਵਰਤਦੀ ਉਹਨਾਂ, ਬਾਕੀ ਤੇ ਕਿਸੇ ਨੂੰ ਪੁੱਛ ਕੇ ਨਗਰ 'ਚ ਪੁੱਛ ਕੇ ਇਹ ਸਾਰੇ ਇੱਧਰ ਆਏ ਹੋ ਜੀ, ਇੱਕ ਵੀ ਰਿਸ਼ਤੇਦਾਰ ਉੱਧਰ ਨਹੀਂ।
ਸਾਰਾ ਰਿਸ਼ਤੇਦਾਰ ਇੱਧਰ ਹੋਏ।
ਹੁਣ ਤੁਸੀਂ ਲਾਓ ਹਿਸਾਬ, ਕਿਹੋ ਜਿਹਾ ਇਨਸਾਨ ਹੋਊਗਾ।
ਚਲੋ, ਆਖਰੀ ਵਾਰ ਤੁਹਾਡੀ ਤੁਹਾਡੇ ਪਿਤਾ ਨਾਲ ਕੀ ਗੱਲ ਹੋਈ?
ਆਪਣੇ ਜਦੋਂ ਇਹ 1000 ਰੁਪਏ ਇਲਾਜ ਕਰਾਉਣ ਲੱਗੇ, ਉਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ, ਤੇ ਉਹਦੇ ਬਾਅਦ ਵਾਪਸ ਆਏ ਨਹੀਂ, ਕੱਪੜੇ ਲੈਣ ਗਿਆ ਛੱਡੇ, ਵਾਪਸ ਨਹੀਂ ਕੀਤਾ ਹੈਗਾ, ਨਾ ਉਹਨਾਂ ਦਾ ਇਲਾਜ ਕਰਾਇਆ। ਮੈਨੂੰ ਗਿਲਾ ਇਹ ਕਿ ਜਦੋਂ ਮੈਂ ਇਲਾਜ ਕਰਾ ਰਿਹਾ, ਉਹ ਕਿਉਂ ਅੜਚਨ ਪੈਦਾ ਕਰ ਰਹੇ ਆ। ਤੇ ਫਿਰ ਵਸੀਅਤ ਕਰਵਾਈ ਗਈ। ਇਹ ਵੀ ਗੱਲਾਂ ਮੈਨੂੰ ਵਸੀਅਤ ਕਰਾਉਣ ਤੋਂ ਇੱਕ ਹਫ਼ਤਾ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ, ਉਹ ਵੀ ਘਰੇ, ਕਿਤੇ ਵੀ ਉਹ ਲੈ ਕੇ ਨਹੀਂ ਗਏ। ਇਹ ਵੀ ਗੱਲਾਂ ਮੈਨੂੰ
ਮਤਲਬ ਹਿੱਸਾ ਵੀ ਚਾਹੀਦਾ ਸੀ, ਇਹ ਗਿਲਾ ਕਿ ਬਈ ਉਹ ਉਹਨਾਂ ਦੀ ਜਾਨ ਨਹੀਂ ਬਚਾ ਸਕੇ, ਇਹ ਗਿਲਾ,
ਨਹੀਂ, ਹਿੱਸਾ ਤਾਂ ਹੁਣ ਪਿੰਡ ਦੇ ਮੈਨੂੰ ਨਹੀਂ, ਨਹੀਂ ਹਿੱਸੇ ਦਾ ਗਿਲਾ ਨਹੀਂ ਹੈ, ਜਿਹੜੇ ਹਾਲਾਤਾਂ ਵਿੱਚ ਉਹ ਗਏ ਆ ਗਿਲਾ ਉਸ ਗੱਲ ਦਾ ਜੀ, ਜਾਨ ਨਹੀਂ ਬਚਾ ਸਕੇ।
ਜਾਨ ਨਹੀਂ ਬਚਾ ਸਕੇ।
ਔਰ ਜਿਹੜੇ ਹਾਲਾਤਾਂ ਵਿੱਚ ਤੜਫ ਕੇ ਜਾਂ ਕਹਿ ਲਓ ਜਿੱਦਾਂ ਮੈਂ ਗੱਲਾਂ ਸੁਣਦਾ, ਉਹ ਮੈਨੂੰ ਗਿਲਾ ਹੈ ਜੀ। ਤੁਸੀਂ ਵੀ ਸਿਆਣੇ ਆ, ਇੱਕ ਅਮਰੀਕਾ ਬੰਦਾ ਰਹਿੰਦਾ, ਕਾਰੋਬਾਰ ਬੰਦਾ, 13 ਕਨਾਲ ਜ਼ਮੀਨ ਲਿਖਾ ਤਾਂ ਥੋੜ੍ਹਾ ਕੁੱਤੇ ਹਣੀ ਜਾਂ ਲੋਕਾਂ ਦੀਆਂ ਗੱਲਾਂ ਸੁਣੂਗਾ।
ਚਲੋ ਹੁਣ ਬਸ ਹੋ ਗਈ ਤਾਂ
ਇਹ ਤਾਂ ਹੁਣ ਪਿੰਡ ਵਾਲੇ ਗਵਾਹੀ ਦੇ ਸਕਦੇ ਇਸ ਗੱਲ ਦੀ।
ਅੱਜ ਵੀ ਅਸੀਂ ਮਾਣ ਦੇ ਨਾਲ ਕਹਿ ਸਕਦੇ ਹਾਂ, ਅਜੀਤ ਸਿੰਘ ਨੇ ਸਾਡੇ ਪਿੰਡ ਦੇ ਇੱਕ ਵੀ ਨੌਜਵਾਨ ਨੂੰ ਆਂਚ ਤੱਕ ਨਹੀਂ ਆਉਣ ਦਿੱਤੀ। ਸਪੈਸ਼ਲ ਪੰਜਾਬ ਪੁਲਿਸ ਨੂੰ ਇਹ ਹਦਾਇਤਾਂ ਹੁੰਦੀਆਂ ਸੀ ਕਿ ਮੇਰੇ ਪੁੱਛੇ ਬਿਨਾਂ ਮੇਰੇ ਕਿਸੇ ਵੀ ਪਿੰਡ ਦੇ ਨੌਜਵਾਨ ਨੂੰ ਤੁਸੀਂ ਹੱਥ ਨਹੀਂ ਲਾਉਣਾ। ਕਈ ਵਾਰ ਪਿੰਡ ਦੇ ਵਿੱਚ ਰੇਡ ਵੀ ਪਈ ਆ, ਪਰ ਉਹਨਾਂ ਨੇ ਸਾਰਾ ਜਿਹੜਾ ਮਾਮਲਾ ਬੜੀ ਸੂਝ-ਬੂਝ ਨਾਲ ਸਮਝਾਇਆ।
ਪਿੰਡ ਦੇ ਨਾਲ ਖੜੇ ਆ,
ਆਮ ਪਿੰਡ ਦੇ ਵੀ ਆਲੇ ਦੁਆਲੇ ਪਿੰਡਾਂ ਦੇ ਲੋਕ ਵੀ ਉਹਨਾਂ ਕੋਲ ਸਲਾਹ ਲੈਣ ਆਉਂਦੇ ਹੁੰਦੇ ਸੀ ਕਿ ਕਿਵੇਂ ਕਰੀਏ ਜੀ ਜੇ ਕੋਈ ਹੋ ਗਿਆ।
ਪਰ ਫਿਰ ਚੱਕਰ ਕੀ ਪੈ ਗਿਆ ਕਿ ਪੁੱਤਾਂ ਨੇ ਸਲਾਹ ਨਹੀਂ ਲਈ?
ਤੇ ਪਿੰਡ ਦੇ ਵਿੱਚ ਬੜੀ ਉਹਨਾਂ ਦੀ ਸ਼ੋਭਾ ਸੀ, ਹਰ ਕੋਈ ਬੰਦਾ ਉਹਨਾਂ ਦਾ ਬੜਾ ਸਤਿਕਾਰ ਕਰਦਾ ਸੀਗਾ ਜੀ। ਤੇ ਪਰਿਵਾਰਕ ਮਤਭੇਦ ਇੰਨੇ ਜ਼ਿਆਦਾ ਹੋ ਗਏ ਜੀ।
ਨਹੀਂ ਭਾਜੀ, ਮੇਰਾ ਸਵਾਲ ਉਹੀ ਹੈ ਕਿ ਲੋਕੀ ਸਲਾਹ ਲੈਂਦੇ ਸੀ ਪਰ ਪੁੱਤਾਂ ਨੂੰ ਇਕੱਠੇ ਨਹੀਂ ਕਰ ਪਾਏ।
ਹਾਂਜੀ, ਪਰ ਪਤਾ ਨਹੀਂ ਪਰਿਵਾਰਕ ਹਾਲਾਤ ਕਿਉਂ ਹੋ ਗਏ ਜੀ। ਸੁਖਵਿੰਦਰ ਸਿੰਘ ਜੀ ਬਾਵਾ ਸਾਡੇ ਵੱਡੇ ਭਰਾ ਆ ਜੀ, ਸਾਡੇ ਤੋਂ ਮੋਹਰੇ ਕਾਲਜ ਦੇ ਵਿੱਚ ਪੜ੍ਹਦੇ ਵੀ ਰਹੇ ਆ।
ਅੱਛਾ ਜੀ,
ਇਹਨਾਂ ਨੇ ਹਮੇਸ਼ਾ ਪਰਿਵਾਰ ਦੇ, ਅਸੀਂ ਖੁਦ ਇਹਨਾਂ ਨੂੰ ਮਿਹਨਤ ਕਰਦੇ ਦੇਖਿਆ ਕਿ ਪਰਿਵਾਰ ਦੇ ਲਈ ਬੜਾ ਇਹਨਾਂ ਨੇ ਜਦੋਜਹਿਦ ਕੀਤੀ ਆ ਜੀ, ਸੰਘਰਸ਼ ਕੀਤੀ ਆ।
ਸੰਘਰਸ਼ ਬੰਦਾ ਕਰਦਾ ਹੀ ਹੈ ਜੀ ਇੱਥੋਂ ਬਾਹਰ ਜਾ ਕੇ।
ਪਰ ਉਸ ਸੰਘਰਸ਼ ਦਾ ਇਹਨਾਂ ਨੂੰ ਜੋ ਜਿਹੜਾ ਸੀ ਉਹ ਮਾਣ ਸਤਿਕਾਰ ਉਹ ਪਰਿਵਾਰ ਵੱਲੋਂ ਨਹੀਂ ਮਿਲ ਸਕਿਆ।
ਗੱਲਬਾਤ ਕੀਤੀ ਕਿ ਬਾਵੇ, ਜ਼ਮੀਨਾਂ ਜਾਇਦਾਦਾਂ ਤਾਂ ਇੱਥੇ ਰਹਿ ਜਾਣੀਆਂ, ਕਿ ਤੇਰਾ ਬਾਪ ਆ, ਤੂੰ ਇਸ ਮੌਕੇ ਇਹਨੂੰ ਆ ਕੇ ਦੇਖ। ਇਹ ਕਹਿੰਦਾ, ਭਾਬੀ ਮੈਂ ਪੈਸੇ ਪਾਨਾ, ਤੁਸੀਂ ਜਿੱਥੇ ਲਿਜਾਣਾ ਉੱਥੇ ਲੈ ਜਾਓ, ਇਲਾਜ ਕਰਾਓ ਇਹਦਾ।
ਇਹ ਮੇਰੇ ਚਾਚੇ ਦਾ ਲੜਕਾ ਹੈ। ਇਹ ਵਿਦੇਸ਼ ਵਿੱਚ ਗਿਆ ਸੀ ਰੋਜੀ ਰੋਟੀ ਕਮਾਉਣ ਦੇ ਲਈ। ਮਗਰੋਂ ਇਹਦੇ ਨਾਲ ਫਰੇਬ ਹੋਇਆ। ਉਹਨਾਂ ਨੇ ਜ਼ਮੀਨ ਜਿਹੜੀ ਸੀ ਉਹ ਇਹਦੇ ਛੋਟੇ ਬ੍ਰਦਰ ਨੇ ਆਪਣੇ ਨਾਂ ਕਰਾਉਣ ਦੇ ਲਈ ਬਹੁਤ ਕੁਝ ਚਾਲ ਚੱਲੀ, ਬਹੁਤ ਕੁਝ ਕੀਤਾ। ਬਾਕੀ ਮੈਂ ਤਾਂ ਇਹੀ ਗੱਲ ਕਹੂੰਗਾ, ਜੋ ਹਿੱਸਾ ਬਰਾਬਰ ਹੈ, ਜੋ ਪਿੱਛੋਂ ਬਜ਼ੁਰਗਾਂ ਦਾ ਚੱਲਿਆ ਆਉਂਦਾ ਉਹੀ ਦਿੱਤਾ ਜਾਵੇ। ਬਾਕੀ ਪ੍ਰਸ਼ਾਸਨ 'ਤੇ ਆ, ਜੋ ਵੀ ਫੈਸਲਾ ਕਰਦੇ ਆ ਉਹ ਸਾਰਿਆਂ ਨੂੰ ਉਹਨਾਂ ਨੂੰ ਮਨਜ਼ੂਰ ਹੋਊਗਾ।
ਇਸ ਉਪਰੰਤ ਦੂਜਾ ਪੱਖ ਜਾਣਨ ਲਈ ਜਦ ਸਾਡੀ ਟੀਮ ਸੁਖਵਿੰਦਰ ਦੇ ਛੋਟੇ ਭਰਾ ਸਵਰਗਵਾਸੀ ਅਜੀਤ ਸਿੰਘ ਉਹਨਾਂ ਦੇ ਛੋਟੇ ਪੁੱਤਰ ਕੋਲ ਪਹੁੰਚੀ ਤਾਂ ਸੁਣੋ ਉਹਨਾਂ ਨੇ ਆਪਣਾ ਕੀ ਪੱਖ ਦਿੱਤਾ।
ਜੋ ਕਹਿੰਦਾ ਠੀਕ ਹੈ ਠੀਕ ਹੈ, ਬਸ ਹੋਰ ਦੱਸੋ।
ਤੇ ਭਰਾ ਇਕੱਠੇ ਹੋ ਨਹੀਂ ਸਕਦੇ?
ਨਹੀਂ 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 ਹੋ ਸਕਦੀ। ਉਹਨੂੰ ਤਾਂ ਬਹੁਤ ਸਾਲ ਹੋ ਗਏ ਮਨਾਉਂਦੇ ਨੇ, ਮੰਨਿਆ ਨਹੀਂ।
ਅੱਛਾ, ਤੁਸੀਂ ਪਹਿਲਾਂ ਮਨਾ ਹਟੇ ਆ ਨਾਲ।
ਅੱਜ ਦਾ ਕੰਮ ਹੈ ਜੀ। ਹਾਂ, 30 ਸਾਲਾਂ ਦਾ 95 ਦਾ ਗਿਆ ਹੈ ਜੀ ਉਹ ਬਾਹਰ, ਠੀਕ ਹੈ। ਉਹ 20 ਸਾਲ ਹੁਣ ਵਿਆਹ ਕਰਾਇਆ, ਫਾਦਰ ਨੂੰ ਵੀ ਬਾਹਰ ਕੱਢਿਆ, ਸਾਡੇ ਕੋਲ ਫੋਟੋਆਂ ਦਿਖਾ ਦਿੰਦੇ ਤੁਹਾਨੂੰ, ਹੋਰ ਦੱਸੋ ਜੀ।
ਤੁਹਾਡੇ ਫਾਦਰ ਨੂੰ ਬਾਹਰ ਕੱਢਤਾ ਸੀ?
ਬਾਹਰ ਮਤਲਬ ਹੈ ਨਹੀਂ, ਕੋਰਟ ਮੈਰਿਜ ਨੂੰ ਹੋਰ ਕੋਈ ਪਏ ਆ ਤੇ ਫੇਰਿਆਂ ਵੇਲੇ ਹੋਰ ਡੈਡੀ ਆ।
ਅੱਛਾ, ਕਹਿੰਦੇ ਸਰਪੰਚ ਸੀਗੇ,
ਹਾਂਜੀ,
10 ਸਾਲ ਰਹੇ ਜੀ ਸਰਪੰਚ, ਵਧੀਆ ਵਧੀਆ।
ਬਹੁਤ ਕਹਿੰਦੇ ਪਿੰਡ ਦਾ ਨਾਮ ਸੀਗਾ, ਕਿਸੇ
ਪਿੰਡ ਲਈ ਬੜੀ ਦੇਣ ਆ ਜੀ,
ਦੁਆਬੇ ਦਾ ਨਾਂ ਹੀ ਦੁਆਬੇ ਚ ਨਾਂ ਆ ਜੀ,
ਦੁਆਬੇ 'ਚ।
ਬੜਾ ਨਾਂ ਉਹਨਾਂ ਦਾ।
ਬਿਲਕੁਲ ਦੁਆਬੇ ਚ ਨਾਂ ਜੀ।
ਪਰ ਉਹ ਤਾਂ ਸਾਡੇ ਮਨ ਨੂੰ ਠੇਸ ਵੱਜੀ ਕਿ ਐਡਾ ਨਾਂ ਜਿਸ ਬੰਦੇ ਦਾ, ਜਿਹਨੇ ਪਿੰਡ ਨੂੰ ਇਕੱਠਾ ਕਰਕੇ ਰੱਖਿਆ, ਉਹ ਤਾਂ ਅੱਡ ਅੱਡ ਹੋ ਗਏ।
ਇਹਨੂੰ ਉਹਨਾਂ ਸਰਪੰਚ ਉਹਨਾਂ ਹਾਲਾਤਾਂ 'ਚ ਕੀਤੀ ਜਦੋਂ ਹਾਲਾਤ ਪੰਜਾਬ ਦੇ ਬੜੇ
ਉਹ ਵੀ ਗੱਲ ਚੰਗੀ ਨਹੀਂ।
ਬੜੇ ਖਰਾਬ ਸੀ ਉਸ ਵੇਲੇ।
ਖਰਾਬ ਹਾਲਾਤ ਸੀ, ਉਹਨਾਂ ਹਾਲਾਤਾਂ 'ਚ ਪਿੰਡ ਦੀ ਜਾਣੀ ਕਿ ਉਹਨੇ ਸਰਪੰਚੀ ਕੀਤੀ ਆ, ਬੜਾ ਪਿੰਡ ਨੂੰ ਸੰਭਾਲ ਕੇ ਰੱਖਿਆ ਸਾਰਾ।
ਇਹਨੇ ਸਰਪੰਚ ਕੀਤੀ ਜਿਸ ਵੇਲੇ ਹਾਲਾਤ ਬਹੁਤ ਖਰਾਬ ਸੀ, ਅੱਤਵਾਦ ਦਾ।
ਬੇਘਰ ਜ਼ਮੀਨ ਸੀ ਜਿਹੜੀ ਉਪਜਾਊ ਬਣਾਈ ਆ ਇਹ ਘਰ ਨੂੰ ਬੜੀ ਵਧੀਆ। ਦੋ ਬੱਚੇ ਆਪਣੇ ਵਿਦੇਸ਼ ਦੇ ਵਿੱਚ ਸੈੱਟ ਕੀਤੇ, ਇਹਨੂੰ ਖੇਤੀ ਦੇ ਵਿੱਚ ਕਾਮਯਾਬ ਕੀਤਾ। ਸੋ ਬੜੀ ਮਿਹਨਤ ਕੀਤੀ ਆ। ਫਿਰ ਸਮਾਜ ਦੀ ਵੀ ਹਾਂ ਇਹਨਾਂ ਨਾਲ ਰਲ ਕੇ, ਹਾਂ ਇਹਨਾਂ ਦੇ ਨਾਲ ਹੀ ਰਹੇ, ਇਹਨਾਂ ਦੇ ਨਾਲ ਹੀ ਰਹੇ ਆ।
ਇਹਨਾਂ ਨਾਲ ਰਲ ਕੇ ਸੰਘਰਸ਼ ਕੀਤਾ।
ਤੇ ਇਹ ਮੇਰੇ ਕੋਲ ਆਉਂਦੇ ਜਾਂਦੇ ਸੀ, ਲੇਕਿਨ ਕਦੀ ਇਹਨਾਂ ਦੇ ਬਾਰੇ, ਇਹ ਭੈਣ ਜੀ ਉਹਨਾਂ ਬਾਰੇ ਕਦੀ ਕਿਸੇ ਤਰ੍ਹਾਂ ਦੀ ਇਹ ਬਹੂ ਨਹੀਂ, ਕਦੀ ਕੋਈ ਸ਼ਿਕਾਇਤ ਨਹੀਂ।
ਇਹ ਬਹੂ ਨੇ
ਨਹੀਂ ਬੰਦਾ ਕਰਦਾ ਹੀ ਆ ਸਾਡੇ ਨਾਲ, ਮਤਲਬ ਧਾਰਮਿਕ ਯਾਤਰਾ 'ਤੇ ਵੀ ਜਾਂਦੇ ਸੀਗੇ, ਕਦੀ ਉਹਨਾਂ ਨੇ ਗੱਲ ਹੀ ਨਹੀਂ ਕੀਤੀ ਵੀ ਮੈਨੂੰ ਕੋਈ ਪ੍ਰੋਬਲਮ ਆ ਜਾਂ ਕਿੱਦਾਂ ਆ।
ਜੀ।
ਨਾ ਹੁਣ ਆਪਾਂ ਨੂੰ ਪ੍ਰੋਬਲਮ ਹੈ ਕਿਸੇ ਕਿਸੇ ਉਹ ਕਰਦੇ ਹੀ ਆ। ਇਹ ਵੈਸੇ ਇਲਜ਼ਾਮ ਲਾਉਂਦੇ ਆ, ਚਲੋ ਵੱਖਰੀ ਗੱਲ ਆ, ਕੁਛ ਇੱਦਾਂ ਵੀ ਜਿਹੜੀ ਗੰਧਲੀ ਰਾਜਨੀਤੀ ਹੈ ਨਾ, ਇਲਜ਼ਾਮ ਲਾਉਣੇ ਤਾਂ ਸੌਖਾ ਆ, ਪਰ ਇਹ ਆ ਵੀ ਜੇ ਉਹ ਮੁੰਡੇ ਨੂੰ, ਚਲੋ ਮੈਂ ਇਹ ਕਹਿੰਦਾ ਜੇ ਉਹਨੂੰ ਇੰਨਾ ਸੀਗਾ ਜਦ ਉਹਨੂੰ ਖਬਰ ਮਿਲੀ ਸੀ ਇੱਕ ਮਹੀਨਾ ਪਹਿਲਾਂ, ਲੇਕਿਨ ਉਹ ਕੰਮ ਛੱਡ ਕੇ ਆ ਜਾਂਦਾ ਤੇ ਉਹਦਾ ਇਲਾਜ ਕਰਾ ਲੈਂਦਾ, ਠੀਕ ਨਹੀਂ, ਸਾਂਭ ਸੰਭਾਲ ਕਰ ਦਿੰਦਾ।
ਅੱਜ ਉਹ ਮਤਲਬ ਕੰਮ ਛੱਡ ਕੇ ਆਏ ਨੇ, ਫਿਰ ਥੋੜੇ ਰੋਕ ਸਕਦੇ ਆ,
ਥੋੜ੍ਹਾ, ਹਾਂਜੀ ਥੋੜ੍ਹਾ ਹੋ ਸਕਦਾ ਸੀ, ਹੈਲਪ ਹੋ ਸਕਦੀ ਸੀ। ਚਲੋ ਇੱਕ ਬੰਦਾ ਜਿੰਨਾ ਕੁ ਹੈ ਕਰ ਸਕਦਾ, ਜੇ ਦੂਜਾ ਵੀ ਆ ਜਾਂਦਾ ਸਮਰੱਥਾ ਮੁਤਾਬਕ ਕਰਦਾ, ਹਰ ਬੰਦਾ ਕਰਦਾ।
ਆਪਣੀ ਸਮਰੱਥਾ ਮੁਤਾਬਕ ਬੰਦਾ ਕਰਦਾ।
ਜੇ ਉਹ ਆ ਕੇ ਕਰ ਸਕਦਾ ਸੀ, ਆ ਕਰ ਲੈਂਦਾ, ਕੋਈ ਗੱਲ ਨਹੀਂ।
ਤੇ ਇਹ ਇੱਥੋਂ ਕਿੱਥੋਂ ਇਲਾਜ ਕਰਾਉਂਦੇ ਸੀ?
ਇਹਨਾਂ ਨੇ ਇੱਥੋਂ ਹੁਸ਼ਿਆਰਪੁਰ ਤੋਂ ਰਾਜੇ ਦੇ
ਰਾਜੇ ਦੇ ਵੀ ਕਰਾਇਆ, ਕਈ ਥਾਂ ਕਰਾਇਆ ਇਲਾਜ।
ਇਹਨੇ ਕਈਆਂ ਦੇ ਕਰਾਇਆ, ਇੱਥੇ ਪਹਿਲਾਂ ਕਮਾਇਆ ਸਾਰੇ ਦੇਖਿਆ।
ਹਾਂਜੀ, ਹੁਸ਼ਿਆਰਪੁਰ ਵੀ ਕਰਾਇਆ, ਕਈ ਥਾਂ ਇਲਾਜ ਤਾਂ ਕਰਾਇਆ।
ਚਲੋ ਫਿਰ ਬੰਦਾ ਜਿਹਦਾ ਪੇ ਆ ਉਹ ਤਾਂ ਕਰਾਉਂਦਾ ਹੀ ਆ ਜੀ।
ਦੇਖੋ ਜੀ, ਉਹ ਤਾਂ ਜਿੰਨਾ ਜੋਗਾ ਹੈਗਾ।
ਹੁਣ ਅਸੀਂ ਤੁਸੀਂ ਬਾਹਰਲੇ ਨੂੰ ਕੀ ਪਤਾ ਜਿਹਦੇ ਕੋਲ ਰਹਿੰਦੇ ਆ, ਜਿਹਦਾ ਪੇ ਆ।
ਹਾਂਜੀ ਹਾਂਜੀ ਹਾਂਜੀ।
ਸਾਥੀਓ, ਦੋਨਾਂ ਪੱਖਾਂ ਨਾਲ ਗੱਲਬਾਤ ਕੀਤੀ ਹੈ, ਧਿਰਾਂ ਨਾਲ ਗੱਲਬਾਤ ਕੀਤੀ ਹੈ, ਲੇਕਿਨ ਹੈਰਾਨੀ ਵਾਲੀ ਔਰ ਅਚੰਭੇ ਵਾਲੀ ਗੱਲ ਇਹੀ ਹੈ ਕਿ ਦੋ ਸਕੇ ਭਰਾ ਦੋ ਧਿਰਾਂ ਬਣ ਗਏ, ਦੋ ਪੱਖ ਬਣ ਗਏ। ਔਰ ਜਿਵੇਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੇ ਪਿਤਾ ਸਰਦਾਰ ਅਜੀਤ ਸਿੰਘ, ਉਹਨਾਂ ਦਾ ਕਹਿੰਦੇ ਬਹੁਤ ਨਾਮ ਸੀਗਾ। ਔਰ ਅਸੀਂ ਤਾਂ ਇਹੀ ਉਮੀਦ ਕਰਦੇ, ਦੁਆ ਕਰਦੇ ਕਿ ਭਰਾ ਇਕੱਠੇ ਹੋ ਜਾਣ ਤਾਂ ਵਧੀਆ। ਪਿੰਡ ਵਾਸੀ ਵੀ ਇਹੀ ਚਾਹੁੰਦੇ, ਪਿੰਡ ਵਾਸੀਆਂ ਦੀ ਵੀ ਇਹੀ ਆਵਾਜ਼ ਹੈ ਕਿ ਭਰਾਵਾਂ ਦੇ ਜਿਹੜੇ ਮਨਾਂ 'ਚ ਕੜੱਤਣ ਹੈ ਦੂਰ ਹੋਣੀ ਚਾਹੀਦੀ। ਵੱਡੇ ਭਰਾ ਦੇ ਮਨ 'ਚ ਕੜੱਤਣ ਹੈ ਕਿ ਮੈਨੂੰ 2005 'ਚ ਕੱਢ ਦਿੱਤਾ ਗਿਆ। ਛੋਟਾ ਭਰਾ ਇਹ ਕਹਿੰਦਾ ਕਿ ਪਿਛਲੇ 20 ਸਾਲ ਤੋਂ ਤਾਂ ਸਾਡਾ ਲੈਣਾ ਦੇਣਾ ਹੀ ਨਹੀਂ ਹੈਗਾ, ਮੈਂ ਕਿੱਦਾਂ ਕਹਿ ਦਿੰਦਾ ਕਿ ਪੇ ਦਾ ਇਲਾਜ ਕਰਾ ਦੇ। ਪਰ ਹਰ ਦੋਨਾਂ ਧਿਰਾਂ ਨੇ ਆਪਣਾ ਪੱਖ ਦਿੱਤਾ, ਆਪਣੇ ਆਪਣੇ ਬਿਆਨ ਦਿੱਤੇ। ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਹੁਣ ਵੀ ਪਿੰਡ ਵਾਸੀਆਂ ਜਿਵੇਂ ਆਵਾਜ਼ ਹੈ ਕਿ ਇਹ ਦੋਵੇਂ ਭਰਾ ਇਕੱਠੇ ਹੋਣੇ ਚਾਹੀਦੇ ਤੇ ਰਲ ਮਿਲ ਕੇ ਸੁਲ੍ਹਾ ਹੋ ਜਾਵੇ ਤਾਂ ਇਸ ਤੋਂ ਚੰਗਾ ਕੋਈ ਨਹੀਂ ਹੋ ਸਕਦਾ, ਕਿਉਂਕਿ ਅੰਮਾ ਜਾਏ ਮਾਮਾ ਜਾਏ ਦੀਵਾਰ ਤੇ ਨਹੀਂ ਮਿਲਦੇ, ਔਰ ਅੰਮਾ ਜਾਏ ਜਦ ਸਾਥ ਹੋਣ ਤਾਂ ਹੌਸਲਾ ਬਹੁਤ ਜ਼ਿਆਦਾ ਹੋ ਜਾਂਦਾ। ਸਾਡੀ ਤਾਂ ਇਹੀ ਬੇਨਤੀ ਹੈ ਕਿ ਹੱਲੇ ਵੀ ਮਨਾਂ ਚੋਂ ਕੜੱਤਣਾ ਕੱਢ ਕੇ, ਮਨਾਂ ਚੋਂ ਵੈਰ ਕੱਢ ਕੇ ਇੱਕ ਵਾਰੀ ਜੱਫੀ ਪਾ ਕੇ ਦੇਖ ਲੈਣ, ਇੱਕ ਵਾਰੀ ਇੱਕ ਦੂਜੇ ਗਲ ਲੱਗ ਜਾਣ, ਸਾਰੇ ਗਿਲੇ ਸ਼ਿਕਵੇ, ਸਾਰੇ ਵੈਰ ਵਿਰੋਧ ਭੁੱਲ ਜਾਣਗੇ। ਉਮੀਦ ਕਰਦੇ ਹਾਂ ਇਹ ਦੋਵੇਂ ਭਰਾ ਇਕੱਠੇ ਹੋਣਗੇ ਤੇ ਪੰਜਾਬ 'ਚ ਅੱਜ ਤੋਂ ਬਾਅਦ ਕਦੇ ਕਿਸੇ ਪਿੰਡ ਤੇ ਪਹਿਲੀ ਗੱਲ ਤਾਂ ਸਭ ਦੇ ਮਾਂ ਪਿਓ ਜਿਉਂਦੇ ਵਸਦੇ ਰਹਿਣ, ਪਰ ਜਦੋਂ ਜਹਾਨ ਤੋਂ ਜਾਣ ਤਾਂ ਇੱਦਾਂ ਦੋ ਭੋਗ ਨਾ ਪੈਣ। ਅਸੀਂ ਤਾਂ ਇਹੀ ਉਮੀਦ ਕਰਦੇ, ਇਹੀ ਦੁਆ ਕਰਦੇ। ਬਹੁਤ ਸ਼ੁਕਰੀਆ।